ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਉਮੀਦ ਕਰਦੇ ਹਾਂ ਕਿ ਸਾਰੇ ਭਰਾ ਠੀਕ ਠਾਕ ਹੋਣਗੇ। ਅੱਜ ਆਪਾਂ Sidhu Dairy Farm Kalala, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, ਆਪਣੇ ਡੇਅਰੀ ਫਾਰਮ ਤੋਂ ਡਾਇਰੈਕਟ ਵੀਡੀਓ ਕਵਰ ਕਰ ਰਹੇ ਹਾਂ। ਸੋ ਵੀਡੀਓ ਦੇ ਲਾਸਟ ਤੱਕ ਬਣੇ ਰਹੋ। ਅੱਜ ਆਪਾਂ 1 ਅਕਤੂਬਰ ਨੂੰ ਵੀਡੀਓ ਕਵਰ ਕਰਦੇ ਹਾਂ। ਤੁਹਾਨੂੰ ਆਹ ਜਰਸੀ ਪੰਜਾਬ ਵਾਲੀਆਂ ਟੌਪ ਦੀਆਂ ਦਿਖਾਉਣੀਆਂ ਨੇ, ਲਾਸਟ ਤੱਕ ਵੀਡੀਓ ਤੇ ਬਣੇ ਰਹੋ। ਕੱਲੇ ਕੱਲੇ ਨਗ ਨੂੰ ਤੋਰ ਕੇ ਦਿਖਾਵਾਂਗੇ, ਕੱਲੇ ਕੱਲੇ ਨਗ ਦੀ ਡਿਟੇਲ ਦੇਵਾਂਗੇ। ਇਹ ਵੱਛੀ ਦੀ ਆਪਾਂ ਕੱਲ ਵੀਡੀਓ ਪਾਈ ਸੀ, ਇਹ ਸੇਲ ਹੋ ਚੁੱਕੀ ਆ, ਇਹਨੇ ਜਾਣਾਗਾ। ਸੋ ਕੱਲੇ ਕੱਲੇ ਨਗ ਦੀ ਡਿਟੇਲ ਦੇਵਾਂਗੇ। ਬਹੁਤ ਵੀਰਾਂ ਦਾ ਫੋਨ ਆਉਂਦਾ ਵੀ ਆਪਾਂ ਨੂੰ ਚੰਗੀਆਂ ਜਰਸੀਆਂ ਚਾਹੀਦੀਆਂ ਪੰਜਾਬ ਵਾਲੀਆਂ, ਤਾਂ ਦੋ ਟਾਈਮ ਤੁਸੀਂ ਦੁੱਧ ਚੋ ਕੇ ਲਿਜਾ ਸਕਦੇ ਹੋ, ਦੋ ਟਾਈਮ ਤੁਸੀਂ ਚੁਆਈ ਕਰਕੇ ਲਿਜਾ ਸਕਦੇ ਹੋ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. ਸੋ ਆਪਣੇ ਫਾਰਮ ਤੋਂ ਤੁਹਾਨੂੰ 1 ਨੰਬਰ ਤੋਂ ਲੈ ਕੇ ਲਾਸਟ ਤੱਕ ਬਣੇ ਰਹੋ। 1 ਨੰਬਰ ਤੇ ਤੁਹਾਨੂੰ ਵੱਛੀ ਦਿਖਾਵਾਂਗੇ, ਤਾਜੀ ਸੂਈ, ਮਗਰ ਵੱਛੀ ਕੱਲ ਸੂਈ ਆ। ਪਹਿਲਾਂ ਦਾ ਰਿਕਾਰਡ 30-32 ਲੀਟਰ ਦਾ ਗਾ ਤੇ ਕੁਛ ਗਾਂ ਨਗ ਆਪਣੇ ਕੋਲੇ ਗੱਭਣ ਨੇ। ਇੱਧਰ ਇਹ ਵਹਿੜਾਂ ਸੂਣ ਵਾਲੀਆਂ ਨੇ, ਗੱਭਣ ਵਹਿੜਾਂ ਨੇ, ਇਹਨਾਂ ਦੀ ਵੀ ਡਿਟੇਲ ਦੇਵਾਂਗੇ। ਸੋ ਲਾਸਟ ਤੱਕ ਵੀਡੀਓ ਤੇ ਬਣੇ ਰਹੋ, ਕੱਲੇ ਕੱਲੇ ਨਗ ਦੀ ਡਿਟੇਲ ਦੇਵਾਂਗੇ। ਆਪਣੇ ਕੋਲੇ 25 ਲੀਟਰ ਤੋਂ ਲੈ ਕੇ 50 ਲੀਟਰ ਤੱਕ ਦੀਆਂ ਵਹਿੜਾਂ ਸੇਲ ਵਾਸਤੇ ਅਵੇਲੇਬਲ ਨੇ, ਤੁਸੀਂ ਦੇਖ ਸਕਦੇ ਹੋ। ਮੰਨ ਲਾ ਹਫਤੇ ਤੋਂ ਲੈ ਕੇ 10-15 ਦਿਨ ਦੀਆਂ ਕੱਚੀਆਂ ਵਹਿੜਾਂ ਜ਼ਰੂਰ ਹੈਗੀਆਂ ਨੇ, ਪਰ ਬਰੀਡ ਦੇ ਵਿੱਚ ਟੌਪ ਤੋਂ ਟੌਪ ਬਰੀਡ ਮਿਲੂ ਤੁਹਾਨੂੰ। ਆਜੋ ਕਰਦੇ ਹਾਂ ਗੱਲ, ਆਪਾਂ 1 ਨੰਬਰ ਤੋਂ ਸਟਾਰਟ ਕਰਦੇ ਹਾਂ। ਸੋ 1 ਨੰਬਰ ਵੱਛੀ, ਇਹਦੇ ਮਗਰ ਵੱਛੀ ਆ, ਵੱਛੀ ਖੜੀ ਕਰ ਦੇ ਪੁੱਤ ਮੰਡੀ। ਸੋ ਇਹਦੇ ਮਗਰ ਵੱਛੀ ਆ ਗਈ, 1 ਨੰਬਰ ਤੇ ਆ ਗਈ। ਦੁੱਧ ਇਹਨੇ 30-32 ਕਿਲੋ ਪਾਇਆ ਪਹਿਲਾਂ। ਪਹਿਲਾਂ ਤੁਹਾਨੂੰ ਤੋਰ ਕੇ ਦਿਖਾਉਣਾ। ਵੱਛੀ ਦੇਖੋ ਤੁਸੀਂ, ਜੰਮਦੀ ਖੁਰਲੀ ਜਿੱਡੀ ਆ, ਕਿਹੜੇ ਸੀਮਨ ਦੀ ਆ, ਸਾਰਾ ਇਹਦਾ ਰਿਕਾਰਡ ਮਿਲ ਜੂਗਾ, ਦੇਖ ਸਕਦੇ ਹੋ। ਸੈਕਸਡ ਸੀਮਨ ਲੱਗਿਆ ਹੋਇਆ ਸੀ ਇਹਦੇ, ਵੱਛੀ ਆ। ਸੋ ਧਾਰ ਬਹੁਤ ਪੋਲੀ ਤੇ ਮੋਟੀ ਚਵਾਈ ਲੱਗੀ ਆ, ਤੁਹਾਨੂੰ ਵੀਡੀਓ 'ਚ ਧਾਰਾਂ ਮਾਰ ਕੇ ਦਿਖਾ ਦਾਂਗੇ। 13 ਨੰਬਰ ਟੈਗ ਲੱਗਿਆ ਵੱਛੀ ਦੇ। 1 ਨੰਬਰ ਤੋਂ ਸਟਾਰਟਿੰਗ ਕਰੀ ਆਪਾਂ, ਪਹਿਲੇ ਨੰਬਰ ਤੇ ਆ ਗਈ। ਤੋਰ ਪੁੱਤ ਨੂੰ। ਸੋ ਤੋਰ ਕੇ ਦਿਖਾਉਣੇ ਆ। 30-32 ਕਿਲੋ ਦੁੱਧ ਦਿੱਤਾਗਾ ਇਸ ਵਾਰੀ, ਤੁਸੀਂ 35 ਮੰਨ ਲਓ, 30 ਮੰਨ ਲਓ, ਦੁੱਧ ਅੱਗੇ ਤੁਹਾਡੀ ਸੇਵਾ ਦਾਗਾ। ਬਾਕੀ ਥਣ ਹਵਾਨਾ ਬਹੁਤ ਸੋਹਣਾ, ਬਾਕੀ ਜੇਰ ਜੂਰ ਦਾ ਕੰਮ ਮੇਨ ਆ, ਉਹ ਇਹਦੀ ਵੀਡੀਓ ਬਣੀ ਹੋਈ ਆ। WhatsApp ਤੇ ਮੈਸੇਜ ਕਰੋਗੇ ਤਾਂ ਜੇਰ ਦੀ ਵੀਡੀਓ ਪਾ ਦਾਂਗੇ। ਆਪਣੇ ਘਰੇ ਸੂਈ ਆ ਇਹ। ਤੋਰ ਪੁੱਤ ਉਧਰ। ਸੋ ਦੇਖੋ ਤੁਰਦੀ ਦੇਖੋ ਤੁਸੀਂ, ਮੱਲਾਂ ਵਾਂਗੂ ਤੁਰਦੀ ਆ, ਬਹੁਤ ਚੌੜਾ ਤੇ ਠੋਸ ਹਵਾਨਾ। ਮਿਲਕ ਵੇਨ ਦੇਖੋ, ਮਿਲਕ ਵੇਨ ਰੋਕ ਲਈ ਪੁੱਤ, ਇੱਥੇ ਰੋਕ ਲਈ, ਰੋਕ ਲਾ। ਸੋ ਮਿਲਕ ਵੇਨ ਦੇਖੋ, ਦੂਰੋਂ ਦਿਖਾਈ ਦਿੰਦੀ ਆ। ਬਾਕੀ ਫੇਸ ਬਿਊਟੀ ਬਹੁਤ ਆ ਵੱਛੀ ਦੀ। ਦੇਖੋ ਇੱਥੋਂ ਦੇਖੋ ਤੁਸੀਂ, ਥਣ ਬਹੁਤ ਚੰਗਾ ਲੱਗਿਆ ਗੁੱਲੇ ਵਾਲਾ। ਮੋੜ ਲਾ ਪੁੱਤ, ਲੈ ਚਲੋ। ਸੋ ਪਲੀ ਪੁਲੀ ਬਹੁਤ ਜ਼ਿਆਦਾ ਆ ਵੱਛੀ। ਸੋ ਮਿਲਕ ਵੇਨ ਦੂਰੋਂ ਦਿਖਾਈ ਦਿੰਦੀ ਆ, ਹਵਾਨਾ ਬਹੁਤ ਚੌੜਾ ਤੇ ਠੋਸ ਹਵਾਨਾ ਗਾ। ਦੁੱਧ 30 ਤੋਂ ਬਾਹਰ ਪਾਉਣਾ ਇਹਨੇ ਚੰਗੀ ਸੇਵਾ ਦੇ ਨਾਲ। ਬਾਕੀ ਹੁਣ ਸਟਾਰਟਿੰਗ ਬੌਲੀ ਜਿਹੜੀ 20 ਲੀਟਰ ਸਟਾਰਟਿੰਗ ਬੌਲੀ ਆ, ਕੱਲ ਸੂਈ ਆ। ਤੁਹਾਨੂੰ ਧਾਰਾਂ ਵੀਡੀਓ 'ਚ ਮਾਰ ਕੇ ਦਿਖਾਵਾਂਗੇ। ਮਗਰ ਆ ਗਈ ਬੱਚਾ ਵੱਛੀ ਇਹਦੇ। ਪਸਮਾ ਕਰਾ ਲਿਆ ਆਪਾਂ ਵੱਛੀ ਦਾ, ਤੁਸੀਂ ਦੇਖ ਸਕਦੇ ਹੋ ਪਸਮਾ ਕਰਾ ਚੁੱਕੇ। ਤੁਹਾਨੂੰ ਧਾਰਾਂ ਮਾਰ ਕੇ ਦਿਖਾਵਾਂਗੇ, ਲਾਸਟ ਤੱਕ ਵੀਡੀਓ ਤੇ ਬਣੇ ਰਹੋ। ਕੁਝ ਕੁ ਨਗ ਤੁਹਾਨੂੰ ਤੋਰ ਕੇ ਦਿਖਾਵਾਂਗੇ ਆਪਾਂ। ਸੋ ਦੇਖ ਸਕਦੇ ਹਾਂ ਪਸਮਾ ਦੇ ਵਿੱਚ ਆ ਗਈ ਵੱਛੀ, ਮਗਰ ਇਹਦੇ ਵੱਛੀ ਆ ਗਈ।
ਸੋ ਦੇਖੋ ਚਵਾਈ ਦੇਖੋ ਤੁਸੀਂ, ਐ ਪੋਲੀ ਤੇ ਮੋਟੀ ਚਵਾਈ ਆ, ਕੋਈ ਭੂਰ ਸਰਲਾ ਨਹੀਂ। ਦੇਖੋ ਇੱਥੋਂ ਚੈੱਕ ਕਰਿਓ, ਪਸਮਾ ਕਰਾ ਲਿਆ ਆਪਾਂ, ਪਸਮਾ ਕਰਾ ਕੇ ਆਪਾਂ ਧਾਰਾਂ ਮਾਰ ਕੇ ਦਿਖਾਉਣਾ। ਕੋਈ ਮੇਰਾ ਵੀਰ ਆਨਲਾਈਨ ਮੰਗਾਉਂਦਾ, ਥਣਾਂ ਦੀ ਇਹ ਪਾਸ ਹੋ ਚੁੱਕੀ ਆ, ਕੋਈ ਭੂਰ ਸਰਲਾ ਨਹੀਂ, ਪੋਲੀ ਤੇ ਮੋਟੀ ਚਵਾਈ ਆ। ਸਕਿੰਟਾਂ ਦੇ ਹਿਸਾਬ ਨਾਲ 1.5 ਲੀਟਰ ਵਾਲਾ ਜੱਗ ਜਿਹੜਾ ਉੱਪਰ ਆ ਗਿਆ, ਮਗਰਲੇ ਮਗਰਲੇ ਥਣਾਂ ਮਾਰ ਦੇ। ਸੋ ਦੇਖੋ ਇੱਥੋਂ ਚਵਾਈ ਚੈੱਕ ਕਰੋ ਪਿਛਲੇ ਥਣਾਂ ਦੀ, ਪੂਰੀ ਪੋਲੀ ਤੇ ਮੋਟੀ ਚਵਾਈ ਆ, ਕੋਈ ਭੂਰ ਸਰਲਾ ਨਹੀਂ। ਸੋ ਦੇਖੋ ਠੰਡੀ ਸੀਲ ਆ ਪੂਰੀ, ਦੋਨੇ ਪਾਸੇ ਬਹਿ ਕੇ ਚੋਣ ਵਾਲੀ ਆ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala ਆਪਣੇ ਫਾਰਮ ਤੋਂ ਪਹਿਲੇ ਨੰਬਰ ਤੇ ਵੱਛੀ ਦਿਖਾ ਦੀ, ਤਾਜੀ ਸੂਈ 30 ਪਲੱਸ ਵਾਲੀ ਦਿਖਾਤੀ। ਸੋ ਇਸ ਤੋਂ ਅੱਗੇ ਵੀ ਵਹਿੜਾਂ ਕਾਫੀ ਸੇਲ ਵਾਸਤੇ ਅਵੇਲੇਬਲ ਆ, ਉਹਨਾਂ ਦੀ ਡਿਟੇਲ ਦਿੰਨੇ ਆ। ਅੱਗੇ 2 ਨੰਬਰ ਤੇ ਖੀਰੀ ਵੱਛੀ ਆ ਗਈ, ਤੁਸੀਂ ਦੇਖ ਸਕਦੇ ਹੋ ਹਜੇ 10-12 ਦਿਨ ਦੀ ਕੱਚੀ ਆ, ਪਿਓਰ ਖੀਰੀ ਵੱਛੀ ਆ, 2 ਨੰਬਰ ਤੇ ਆ ਗਈ। ਸੋ 3 ਨੰਬਰ ਦੇ ਤੇ ਜਰਸੀ ਕ੍ਰਾਸ ਦੇ ਵਿੱਚ ਆ ਗਈ, ਇਹ ਸੂਣ ਵਾਲੀ ਆ, ਇਹ 10 ਕੁ ਦਿਨ ਪੈਂਡਿੰਗ ਆ ਇਹਦੇ ਵੀ। ਇਹ ਦੋਨੇ ਵੱਛੀਆਂ ਇਹ 10-10 ਦਿਨ ਲੈ ਜਾਣਗੀਆਂ। 2 ਨੰਬਰ ਤੇ ਖੀਰੀ ਵੱਛੀ ਆ, ਪਿਓਰ ਖੀਰੀ ਵੱਛੀ ਆ, ਪਹਿਲਾ ਸੂਆ। ਸੋ 4, 5, 6, 7 ਨੰਬਰ ਜਿਹੜੀਆਂ ਵੱਛੀਆਂ ਨੇ, ਇਹਨਾਂ ਥੱਲੇ ਤਿਆਰ ਦੁੱਧ ਆ। ਕੋਈ ਮੇਰਾ ਵੀਰ 20 ਤੋਂ ਪਲੱਸ ਦੋ ਟਾਈਮ ਚੋ ਕੇ ਲਿਜਾ ਸਕਦਾ ਗਾ। ਇਹ ਚਾਰੇ ਵੱਛੀਆਂ ਥੱਲੇ ਤਿਆਰ ਦੁੱਧ ਆ। ਤੁਹਾਨੂੰ ਆਪਾਂ 5 ਨੰਬਰ ਵਾਲੀ ਵੱਛੀ ਤੋਰ ਕੇ ਦਿਖਾਉਣੇ ਆ। ਦੂਜਾ ਸੂਆ ਗਈ, 20 ਲੀਟਰ ਦੁੱਧ ਤਿਆਰ ਆ, ਇਹਦੇ ਥੱਲੇ ਵੀ 20 ਤਿਆਰ ਆ, ਸਾਰੀਆਂ ਥੱਲੇ 20 20 ਤਿਆਰ ਆ। ਕਿਉਂਕਿ ਜ਼ਿਆਦਾ ਆਪਾਂ ਨਗ ਤੋਰ ਕੇ ਦਿਖਾਵਾਂਗੇ, ਵੀਡੀਓ ਲੰਬੀ ਹੋ ਜਾਂਦੀ ਆ। ਲੈ ਚੱਲ ਪੁੱਤ, ਇੱਥੇ ਰੋਕ ਲਈ ਇੱਕ ਵਾਰ, ਰੋਕ ਲਾ, ਰੋਕ ਲਾ। ਸੋ ਇੱਥੋਂ ਹਵਾਨਾ ਚੈੱਕ ਕਰਿਓ ਤੁਸੀਂ, ਫੇਸ ਕੁਆਲਿਟੀ ਵਗੈਰਾ ਚੈੱਕ ਕਰਿਓ। 20 ਲੀਟਰ ਦੁੱਧ ਕੋਈ ਮੇਰਾ ਵੀਰ ਦੋ ਟਾਈਮ ਚੋ ਕੇ ਲਿਜਾ ਸਕਦਾ ਗਾ, ਸਾਈ ਬਿਆਨਾ ਕਰਕੇ ਦੋ ਟਾਈਮ। ਇੱਥੋਂ ਦੇਖੋ ਵੱਛੀ ਦੀ ਬਰੀਡ, ਲੰਬੀ ਲੰਜੀ, ਖੜਨੀ ਖੁੜਨੀ ਦੇਖੋ ਵੱਛੀ ਦੀ। ਲੈ ਚੱਲ ਪੁੱਤ, ਸਾਰਾ ਰਿਕਾਰਡ ਮਿਲ ਜੂ, ਕਿਹੜੇ ਸੀਮਨ ਦੀ ਆਪ ਆ ਤੇ ਕਿਹੜਾ ਅੱਗੇ ਇਹਦੇ ਸੀਮਨ ਦਾ ਬੱਚਾ ਗਾ। 20 ਲੀਟਰ ਦੁੱਧ ਹੁਣ ਦੋ ਟਾਈਮ ਤਿੰਨ ਟਾਈਮ ਚੋ ਕੇ ਲਿਜਾ ਸਕਦੇ ਹੋ, ਦੁੱਧ ਤਿਆਰ ਹੈ ਇਹਦੇ ਥੱਲੇ। ਸੋ 5 ਨੰਬਰ ਤੇ ਵੱਛੀ ਤੁਹਾਨੂੰ ਤੋਰ ਕੇ ਦਿਖਾਤੀ। ਅੱਗੇ 6 ਨੰਬਰ ਵਾਲੀ ਵੱਛੀ ਥੱਲੇ ਵੀ 20 ਲੀਟਰ ਤਿਆਰ ਆ, 7 ਵਾਲੀ ਥੱਲੇ ਵੀ 20 ਲੀਟਰ ਤਿਆਰ ਆ। ਸੋ ਜ਼ਿਆਦਾ ਨਗ ਆਪਾਂ ਤੋਰ ਕੇ ਦਿਖਾਵਾਂਗੇ, ਵੀਡੀਓ ਲੰਬੀ ਹੋ ਜੂ, ਤੁਸੀਂ ਸਕਰੀਨਸ਼ਾਟ ਲੈ ਕੇ ਸੌਦਾ ਕਰ ਸਕਦੇ ਹੋ। ਸੋ ਇੱਧਰਲੀਆਂ ਵਹਿੜਾਂ ਹਜੇ ਕੱਚੀਆਂ ਨੇ, ਇਹਨਾਂ ਦੀ ਵੀਡੀਓ ਆਪਾਂ ਕੱਲ੍ਹ ਨੂੰ ਅਪਲੋਡ ਕਰਾਂਗੇ ਚੈਨਲ ਤੇ। ਸੋ Sidhu Dairy Farm Kalala channel ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ।